ਅੱਜ 11 ਮਈ ਨੂੰ ਅਸੀਂ ਮਾਲਵਾ ਸਕੂਲ ਦੇ ਵਿੱਚ, ਕੋਚਰ ਮਾਰਕੀਟ ਦੇ ਵਿੱਚ ਖੂਨਦਾਨ ਦਾ ਇੱਕ ਸ਼ਿਵਰ ਲਗਾਇਆ ਹੈ, ਕੈਂਪ ਲਗਾਇਆ ਗਿਆ ਹੈ, ਜਿਹੜਾ ਸਿਕਿਉਰਿਟੀ ਐਸੋਸੀਏਸ਼ਨ ਪੰਜਾਬ ਵੱਲੋਂ ਤੇ ਕੰਪਿਊਟਰ ਐਸੋਸੀਏਸ਼ਨ ਪੰਜਾਬ ਵੱਲੋਂ ਆਯੋਜਿਤ ਕੀਤਾ ਗਿਆ ਹੈ। ਇਸ ਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਖੂਨਦਾਨ ਦਿੱਤਾ। ਸਾਨੂੰ ਵੀ ਹਰ 6 ਮਹੀਨੇ ਬਾਅਦ ਖੂਨ ਦਾਨ ਦੇ ਦੇਣਾ ਚਾਹੀਦਾ ਹੈ, ਜੋ ਕਿਸੇ ਮਾਨਵਤਾ ਦੀ ਸੇਵਾ ਲਈ ਕੰਮ ਆਉਂਦਾ ਹੈ।
ਕਿਸੇ ਵਿਅਕਤੀ ਨੂੰ ਸਭ ਤੋਂ ਕੀਮਤੀ ਉਪਹਾਰ ਦੇਣਾ ਜੀਵਨ ਰੂਪੀ ਉਪਹਾਰ ਖੂਨ ਹੈ। ਖੂਨਦਾਨ ਮਹਾਦਾਨ। ਫੋਰ ਦਾ ਹਿਊਮੈਨਿਟੀ ਵੱਲੋਂ ਪਹਿਲਾ ਬਲੱਡ ਗਰੁੱਪ ਚੈੱਕਅਪ, ਖੂਨਦਾਨ ਕੈਂਪ, BP ਅਤੇ ਸ਼ੂਗਰ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ 11 ਮਈ 2024 ਨੂੰ ਮਾਲਵਾ ਸੀਨੀਅਰ ਸੈਕੰਡਰੀ ਸਕੂਲ, ਮਾਡਲ ਗ੍ਰਾਮ, ਕੋਚਰ ਮਾਰਕੀਟ ਵਿੱਚ ਸਵੇਰੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਲਗਾਇਆ ਜਾ ਰਿਹਾ ਹੈ, ਜਿਸ ਵਿੱਚ DMC ਹਸਪਤਾਲ ਲੁਧਿਆਣਾ ਦੇ ਮਾਹਰ ਡਾਕਟਰਾਂ ਦਾ ਸਹਿਯੋਗ ਰਹੇਗਾ। ਇਸ ਵਿੱਚ ਤੁਹਾਨੂੰ ਸਭ ਨੂੰ ਮਹਾਦਾਨ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਤੁਹਾਡੀ ਇੱਕ ਯੂਨਿਟ ਖੂਨਦਾਨ ਕੀਤੀ ਹੋਈ ਅਗਲੀ ਤਿੰਨ ਜ਼ਿੰਦਗੀਆਂ ਬਚਾਉਣ ਦੀ ਤਾਕਤ ਰੱਖਦੀ ਹੈ। ਇਸ ਲਈ ਤੁਹਾਨੂੰ ਖੁਦ ਨੂੰ ਅਤੇ ਆਪਣੇ ਆਲੇ ਦੁਆਲੇ ਇਸ ਮਹਾਦਾਨ ਵਿੱਚ ਸਹਿਯੋਗ ਕਰਨ ਲਈ ਪ੍ਰੇਰਿਤ ਕਰਨਾ। ਅਗਰ ਤੁਸੀਂ ਜਾਂ ਤੁਹਾਡੇ ਆਸ-ਪਾਸ ਉਮਰ ਘੱਟ ਤੋਂ ਘੱਟ 18 ਸਾਲ ਹੈ ਅਤੇ 45 ਕਿਲੋਗ੍ਰਾਮ ਵਜ਼ਨ ਹੈ ਅਤੇ ਤੁਸੀਂ ਇੱਕ ਸਿਹਤਮੰਦ ਹੋ, ਤੁਸੀਂ ਵੀ ਹਰ 3 ਮਹੀਨਿਆਂ ਬਾਅਦ ਖੂਨਦਾਨ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਜ਼ਿੰਦਗੀਆਂ ਬਚਾ ਸਕਦੇ ਹੋ। ਸੋ ਇਸ ਮਹਾਦਾਨ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨਾ। 11 ਮਈ 2024 ਨੂੰ ਆਪਣੇ ਕੀਮਤੀ ਵਕਤ ਚੋਂ ਸਿਰਫ ਔਰ ਸਿਰਫ 30 ਮਿੰਟ ਕੱਢ ਕੇ ਇਸ ਮਹਾਦਾਨ ਵਿੱਚ ਸਹਿਯੋਗ ਕਰਕੇ ਤੁਸੀਂ ਵੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਇੱਕ ਸਹਿਯੋਗ ਕਰ ਸਕਦੇ ਹੋ। ਇਸ ਕਰਕੇ 11 ਮਈ 2024 ਨੂੰ ਆਪਣਾ ਵੱਧ ਤੋਂ ਵੱਧ ਸਹਿਯੋਗ ਦੇਣਾ ਅਤੇ ਆਪਣੇ ਆਸ-ਪਾਸ ਸਭ ਨੂੰ ਇਸ ਮਹਾਦਾਨ ਦੇ ਵਿੱਚ ਸਹਿਯੋਗ ਕਰਨ ਲਈ ਪ੍ਰੇਰਿਤ ਕਰਨਾ। ਧੰਨਵਾਦ।
ਅੱਜ 11 ਮਈ ਨੂੰ ਅਸੀਂ ਮਾਲਵਾ ਸਕੂਲ ਦੇ ਵਿੱਚ, ਕੋਚਰ ਮਾਰਕੀਟ ਦੇ ਵਿੱਚ ਖੂਨਦਾਨ ਦਾ ਇੱਕ ਸ਼ਿਵਰ ਲਗਾਇਆ ਹੈ, ਕੈਂਪ ਲਗਾਇਆ ਗਿਆ ਹੈ, ਜਿਹੜਾ ਸਿਕਿਉਰਿਟੀ ਐਸੋਸੀਏਸ਼ਨ ਪੰਜਾਬ ਵੱਲੋਂ ਤੇ ਕੰਪਿਊਟਰ ਐਸੋਸੀਏਸ਼ਨ ਪੰਜਾਬ ਵੱਲੋਂ ਆਯੋਜਿਤ ਕੀਤਾ ਗਿਆ ਹੈ। ਇਸ ਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਖੂਨਦਾਨ ਦਿੱਤਾ। ਸਾਨੂੰ ਵੀ ਹਰ 6 ਮਹੀਨੇ ਬਾਅਦ ਖੂਨ ਦਾਨ ਦੇ ਦੇਣਾ ਚਾਹੀਦਾ ਹੈ, ਜੋ ਕਿਸੇ ਮਾਨਵਤਾ ਦੀ ਸੇਵਾ ਲਈ ਕੰਮ ਆਉਂਦਾ ਹੈ।
ਕਿਸੇ ਵਿਅਕਤੀ ਨੂੰ ਸਭ ਤੋਂ ਕੀਮਤੀ ਉਪਹਾਰ ਦੇਣਾ ਜੀਵਨ ਰੂਪੀ ਉਪਹਾਰ ਖੂਨ ਹੈ। ਖੂਨਦਾਨ ਮਹਾਦਾਨ। ਫੋਰ ਦਾ ਹਿਊਮੈਨਿਟੀ ਵੱਲੋਂ ਪਹਿਲਾ ਬਲੱਡ ਗਰੁੱਪ ਚੈੱਕਅਪ, ਖੂਨਦਾਨ ਕੈਂਪ, ਬੀਪੀ ਅਤੇ ਸ਼ੂਗਰ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ 11 ਮਈ 2024 ਨੂੰ ਮਾਲਵਾ ਸੀਨੀਅਰ ਸੈਕੰਡਰੀ ਸਕੂਲ, ਮਾਡਲ ਗ੍ਰਾਮ, ਕੋਚਰ ਮਾਰਕੀਟ ਵਿੱਚ ਸਵੇਰੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਡੀਐਮਸੀ ਹਸਪਤਾਲ ਲੁਧਿਆਣਾ ਦੇ ਮਾਹਰ ਡਾਕਟਰਾਂ ਦਾ ਸਹਿਯੋਗ ਰਹੇਗਾ। ਇਸ ਵਿੱਚ ਤੁਹਾਨੂੰ ਸਭ ਨੂੰ ਮਹਾਦਾਨ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਤੁਹਾਡੀ ਇੱਕ ਯੂਨਿਟ ਖੂਨਦਾਨ ਕੀਤੀ ਹੋਈ ਅਗਲੀ ਤਿੰਨ ਜ਼ਿੰਦਗੀਆਂ ਬਚਾਉਣ ਦੀ ਤਾਕਤ ਰੱਖਦੀ ਹੈ। ਇਸ ਲਈ ਤੁਹਾਨੂੰ ਖੁਦ ਨੂੰ ਅਤੇ ਆਪਣੇ ਆਲੇ ਦੁਆਲੇ ਇਸ ਮਹਾਦਾਨ ਵਿੱਚ ਸਹਿਯੋਗ ਕਰਨ ਲਈ ਪ੍ਰੇਰਿਤ ਕਰਨਾ। ਅਗਰ ਤੁਸੀਂ ਜਾਂ ਤੁਹਾਡੇ ਆਸ-ਪਾਸ ਉਮਰ ਘੱਟ ਤੋਂ ਘੱਟ 18 ਸਾਲ ਹੈ ਅਤੇ 45 ਕਿਲੋਗ੍ਰਾਮ ਵਜ਼ਨ ਹੈ ਅਤੇ ਤੁਸੀਂ ਇੱਕ ਸਿਹਤਮੰਦ ਹੋ, ਤੁਸੀਂ ਵੀ ਹਰ 3 ਮਹੀਨਿਆਂ ਬਾਅਦ ਖੂਨਦਾਨ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਜ਼ਿੰਦਗੀਆਂ ਬਚਾ ਸਕਦੇ ਹੋ। ਸੋ ਇਸ ਮਹਾਦਾਨ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨਾ, 11 ਮਈ 2024 ਨੂੰ ਆਪਣੇ ਕੀਮਤੀ ਵਕਤ ਚੋਂ ਸਿਰਫ ਔਰ ਸਿਰਫ 30 ਮਿੰਟ ਕੱਢ ਕੇ ਇਸ ਮਹਾਦਾਨ ਵਿੱਚ ਸਹਿਯੋਗ ਕਰਕੇ ਤੁਸੀਂ ਵੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਇੱਕ ਸਹਿਯੋਗ ਕਰ ਸਕਦੇ ਹੋ। ਇਸ ਕਰਕੇ 11 ਮਈ 2024 ਨੂੰ ਆਪਣਾ ਵੱਧ ਤੋਂ ਵੱਧ ਸਹਿਯੋਗ ਦੇਣਾ ਅਤੇ ਆਪਣੇ ਆਸ-ਪਾਸ ਸਭ ਨੂੰ ਇਸ ਮਹਾਦਾਨ ਦੇ ਵਿੱਚ ਸਹਿਯੋਗ ਕਰਨ ਲਈ ਪ੍ਰੇਰਿਤ ਕਰਨਾ। ਧੰਨਵਾਦ।